ਹਾਂਜੀ ਜੀ, ਮੇਰਾ ਨਾਮ ਹੈ ਪਰਮਜੀਤ ਸਿੰਘ ਤੇ ਸਵੇਰੇ ਪੁਲਿਸ ਨੇ ਰੇਡ ਕੀਤੀ, ਪਤਾ ਨਹੀਂ ਕਿਸੇ ਦੇ ਘਰ ਪਹਿਲਾਂ ਗਏ ਹੋਣਗੇ ਤੇ ਮੇਰੇ ਬੈਕ ਸਾਈਡ ਮੱਖਣ ਦਾ ਘਰ ਆ, ਉਹਦੇ ਕੋਠੇ ਤੇ ਚੜੇ। ਉਹ ਤੋਂ ਇਲਾਵਾ ਮੇਰੇ ਕਮਰੇ ਦੇ ਉੱਪਰ ਖੜੇ ਪੁਲਿਸ ਵਾਲੇ ਟਾਰਚ ਲੈ ਕੇ। ਜਦ ਮੈਂ ਹਾਕ ਮਾਰੀ, ਮੈਂ ਕਿਹਾ ਵੀ ਕੌਣ? ਉਹ ਟਾਰਚ ਫੜੇ, ਕਹਿੰਦਾ ਚੋਰ ਆ ਅਸੀਂ।
ਅੱਛਾ, ਪੁਲਿਸ ਕਹਿੰਦੀ ਅਸੀਂ ਚੋਰ
ਤੇ ਜਦ ਹਾਂ, ਅਸੀਂ ਚੋਰ ਆ। ਟਾਈਮ ਸੀਗਾ ਛੇ ਵੱਜ ਕੇ ਪੈਂਤੀ ਛੱਤੀ ਮਿੰਟ ਸੀਗੇ ਕੁਛ। ਸੁਬਾਹ ਤੱਕ ਧੁੰਦ ਸੀਗੀ, ਸੁੱਤੇ ਪਏ ਸੀ। ਉਹਨੇ ਟਾਰਚ ਮਾਰੀ, ਮੈਂ ਸੁੱਤਾ ਪਿਆ ਸੀ। ਮੈਂ ਉਹਨੂੰ ਪੁੱਛਿਆ ਮੈਂ ਕੌਣ ਆ? ਕਹਿੰਦੇ ਅਸੀਂ ਚੋਰ ਆ। ਉਹ ਹੋ ਗਈ ਗੱਲ। ਦੂਏ ਪਾਸੇ ਜਿਹੜਾ ਬੈਕ ਸਾਈਡ ਸਾਡੇ ਘਰ ਆ ਕਿਸੇ ਮੱਖਣ ਦਾ, ਤੇ ਉਹਦੇ ਕੋ- ਕੂਕਾਂ ਪੈਣ ਲੱਗੀਆਂ, ਕਹਿੰਦਾ ਮੈਨੂੰ ਬਚਾ ਲਓ, ਮੁੰਡੇ ਨੂੰ ਕੁੱਟਣ ਲੱਗੇ ਹੋਏ ਪੁਲਿਸ ਵਾਲੇ। ਵਿੱਚ ਦੋ ਲੇਡੀਜ਼ ਸੀ ਉਹਨਾਂ ਦੇ। ਤੇ ਜਦ ਅਸੀਂ ਉਹਨੂੰ ਕੁੱਟਿਆ, ਉਹਦੇ ਨਾਲ ਜਾ ਕੇ ਛੜਾਇਆ, ਤੇ ਸਾਨੂੰ ਕਹਿੰਦੇ ਵੀ ਤੁਸੀਂ ਸਾਡੇ ਨਾਲ ਅਹ, ਪੁਲਿਸ ਦੇ ਕੰਮ 'ਚ ਨਾ ਵਿਘਨ ਪਾ ਰਹੇ ਹੋ। ਹੁਣ ਜਦ ਘੜੀਸਿਆ ਜਾ ਰਿਹਾ ਮੁੰਡੇ
ਮਤਲਬ ਪੁਲਿਸ ਤੁਹਾਨੂੰ ਤੁਹਾਡੇ ਸਾਹਮਣੇ ਤੁਹਾਡੇ ਬੱਚੇ ਨੂੰ ਕੁੱਟ ਰਹੀ ਹੈ, ਤੁਸੀਂ ਛਡਾ ਰਹੇ ਹੋ, ਪੁਲਿਸ ਕਹਿੰਦੀ ਵਿਘਨ ਪਾ ਰਹੇ ਮਤਲਬ ਤੁਸੀਂ ਉਹਨਾਂ ਨੂੰ ਕੋਈ ਤੁਸੀਂ ਅੰਦਰ ਵੜਨ ਤੋਂ ਤਾਂ ਨਹੀਂ ਰੋਕਿਆ?
ਵਿਘਨ ਪਾ ਰਹੇ, ਮੈਨੂੰ ਕਹਿੰਦੇ ਨਹੀਂ ਨਹੀਂ, ਅੰਦਰੋਂ ਆਪਣੇ ਆਪ ਬੜੇ
ਆਰਾਮ ਨਾਲ ਦੇਖੋ।
ਤੁਸੀਂ ਜਦ ਪੁਲਿਸ ਨੇ ਕੁੰਡਾ ਖੜਕਾਇਆ, ਤੁਸੀਂ ਕੁੰਡਾ ਖੋਲਿਆ?
ਜਦੋਂ ਅੰਦਰ ਜਦੋਂ ਮੁ- ਮੁੰਡੇ ਨੇ ਪਹਿਲਾਂ ਬਾਥਰੂਮ ਕੀਤਾ ਜੀ, ਬਾਥਰੂਮ ਬਾਅਦ ਉਹ ਕੁੰਡਾ ਖੋਲ੍ਹਣ ਚੱਲਿਆ, ਕੁੰਡਾ ਖੋਲ੍ਹਦੇ ਸਾਰ ਮੈਡਮ ਨੇ ਥੱਪੜ ਮਾਰਿਆ ਜੀ ਉਹਦੇ।
ਹੂੰ
ਫਿਰ ਉਹਦੇ ਦੂਏ ਮੈਡਮ ਨੇ, ਫਿਰ ਇੱਕ ਪੁਲਿਸ ਵਾਲੇ ਨੇ ਮੁਲਾਜ਼ਮ ਨੇ ਡੰਡਾ ਪ- ਉਹ ਬਿਲਕੁਲ ਵੀਡੀਓ ਰਿਕਾਰਡ ਆ, ਅੰਦਰ ਕੈਮਰੇ ਲੱਗੇ ਹੋਏ ਸੀਗੇ।
ਹੂੰ
ਤੇ ਜਦ ਅਸੀਂ ਸਵੇਰੇ ਕੋਰਟ 'ਚ ਪੇਸ਼ ਕਰਾਂਗੇ, ਇਹਨਾਂ ਨੂੰ ਪਤਾ ਲੱਗੂਗਾ ਜੀ ਵੀ ਧੱਕੇਸ਼ਾਹੀ ਕੀਤੀ ਆ। ਪ੍ਰਸ਼ਾਸਨ ਨੂੰ ਮੇਰੀ ਇਹ ਮੰਗ ਹੈ ਵੀ ਸਾਡੇ ਨਾਲ ਧੱਕੇਸ਼ਾਹੀ ਕਰਨਾ ਬੰਦ ਕਰੇ।
ਜਿਹੜਾ ਮੁੰਡਾ ਕੀ ਉਹ ਡਰੱਗ ਪੀਂਦਾ ਜਾਂ ਵੇਚਦਾ?
ਉਹਦਾ ਕੋਈ ਵੀ ਨਸ਼ੇ ਨਾਲ ਕੋਈ ਵੀ ਸਬੰਧ ਹੈ ਨਹੀਂ। ਉਹਦੇ ਕੋਈ ਪਿਓ ਦੇ ਪਹਿਲਾਂ ਪਰਚਾ ਸੀ, ਉਹ ਚੋਂ ਬਰੀ ਹੋਇਆ ਹੋਇਆ ਜੀ।
ਹੂੰ
ਨਜਾਇਜ਼ ਤੰਗ ਕੀਤਾ ਜਾ ਰਿਹਾ ਉਹਨੂੰ।
ਨਹੀਂ, ਪਿਓ ਹੁਣ ਉਹਦਾ ਵੇਚਦਾ ਖਾਂਦਾ?
ਨਹੀਂ, ਕੁਛ ਨਹੀਂ ਵੇਚਦਾ ਜੀ, ਖਾਂਦਾ ਜ਼ਰੂਰ ਹੋ ਸਕਦਾ, ਇਹ ਨਹੀਂ ਕਹਿ ਸਕਦਾ ਮੈਂ, ਪਰ ਪਰਚਾ ਚਾਰ ਅ, ਤਿੰਨ ਮਹੀਨੇ ਪਹਿਲੇ ਛੁੱਟ ਕੇ ਆਇਆ ਜੀ ਉਹ।
ਪਰਚਾ ਕਿੰਨੀ ਦੇਰ ਪਹਿਲਾਂ ਹੋਇਆ ਸੀ? ਅੱਛਾ, ਜੇਲ੍ਹ ਚੋਂ।
ਉਹ ਘਰੋਂ ਬੁਲਾਇਆ ਸੀਗਾ, ਸਾਡੇ ਪੰਚ ਸਰਪੰਚ ਨਾਲ ਆਏ ਸੀਗੇ, ਉਹਨਾਂ ਨੇ ਬੁਲਾਇਆ, ਉਹਨੇ ਬੁਲਾ ਕੇ ਬਿਠਾ ਕੇ ਕਹਿੰਦਾ ਵੀ ਤੇਰੇ ਤੇ ਫਰਜ਼ੀ ਪਰਚਾ ਵੀ ਤੇਰੀ ਹੁਣੇ ਜ਼ਮਾਨਤ ਹੋ ਗਈ। ਉਹ ਤੇ ਸੱਠ ਗੋਲੀਆਂ ਪਾ ਕੇ ਉਹਦੀ ਚਾਰ ਮਹੀਨੇ ਬਾਅਦ ਜ਼ਮਾਨਤ ਹੋਈ। ਘਰੋਂ ਬੁਲਾਇਆ ਸਪੈਸ਼ਲ ਉਰੇ ਆਇਆ।
ਨਾਲ ਪੰਚਾਇਤ ਆਈ ਸੀ ਪਿੰਡ ਦੀ?
ਹਾਂ, ਪਿੰਡ ਦੀ ਪੰਚਾਇਤ ਆਈ, ਫੇਰ ਵੀ ਪਰਚਾ ਕਰਤਾ ਜੀ ਉਹਨੇ।
ਮਤਲਬ ਫ- ਬਰਾਮਦ ਕੁਝ ਨਹੀਂ ਹੋਇਆ?
ਬਰਾਮਦ ਕੁਛ ਨਹੀਂ ਹੈ। ਪਿੰਡ ਦੀ ਪੰਚਾਇਤ ਇੱਕ, ਇੱਕ ਸਾਡੇ ਪਿੰਡ ਦੀ ਲੇਡੀ ਸੀਗੀ, ਇੱਕ ਆ ਮੱਖਣ ਸੀਗਾ ਜੀ। ਤੇ ਲੇਡੀ ਦੇ ਪਰਚਾ ਇਹਨਾਂ ਨੇ ਪਾਤਾ ਅਵਾਰਾ ਅਵਾਰਾਗਰਦੀ ਦਾ, ਤੇ ਉਹਨੂੰ ਜ਼ਮਾਨਤ ਇੱਥੋਂ ਮਿਲ ਗਈ ਤੇ ਇੱਥੋਂ ਮੱਖਣ ਦੇ ਪਰਚਾ ਪਾ ਕੇ ਇਹਨਾਂ ਨੇ ਗਾਹਾਂ ਥਾਣੇ ਭੇਜਤਾ ਜੀ। ਚਾਰ ਮਹੀਨੇ ਬਾਅਦ ਉਹਦੀ ਜ਼ਮਾਨਤ ਹੋਈ ਹੈ ਜੀ। ਹੁਣ ਆ ਕੇ ਉਹ ਦਿਹਾੜੀ ਕਰਦਾ ਸੀਗਾ, ਨਜਾਇਜ਼ ਧੱਕੇਸ਼ਾਹੀ ਹੋਈ ਅੱਜ। ਪਰ ਜੋ ਉਹਨਾਂ ਨੇ ਪੁਲਿਸ ਵਾਲਿਆਂ ਨੇ ਅੱਜ ਮੈਨੂੰ ਇੰਨਾ ਗਲਤ ਸ਼ਬਦ ਬੋਲਿਆ ਵੀ ਜੇ ਤੂੰ ਥਾਣੇ ਆਇਆ, ਇੰਨਾ ਗਲਤ ਸ਼ਬਦ ਬੋਲਿਆ, ਮੇਰੀਆਂ ਬੇਟੀਆਂ ਨਾਲ ਖੜੀਆਂ ਸੀ, ਉਹਨਾਂ ਨੂੰ ਸ਼ਬਦ ਨਹੀਂ ਸੀ ਬੋਲਣਾ ਚਾਹੀਦਾ।
ਹੂੰ
ਬਹੁਤ ਹੀ ਗਲਤ ਸ਼ਬਦ। ਜਦ ਅਸੀਂ
ਮੈਂ ਤਾਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਪੰਜਾਬ ਦੇ ਅੰਦਰ ਮਨੁੱਖੀ ਅਧਿਕਾਰ ਕਿੱਥੇ ਨੇ? ਮੈਂ ਮਨਵਿੰਦਰ ਸਿੰਘ ਗਿਆਸਪੁਰਾ ਜੀ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਡੇ ਹਲਕੇ ਦੇ ਵਿੱਚ ਲਗਾਤਾਰ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਤੁਸੀਂ ਕਹਿ ਰਹੇ ਹੋ ਮੈਂ ਮਨੁੱਖੀ ਅਧਿਕਾਰਾਂ ਦਾ ਰਾਖਾ, ਹੋਂਦ ਚਿੱਲੜ ਦੇ ਵਿੱਚ ਮੈਂ ਕੀ ਕੀਤਾ? ਕੀ ਪੁਲਿਸ ਦਾ ਕੰਮ ਸਿੱਧਾ ਸਿੱਧਾ ਜਾ ਕੇ ਲੋਕਾਂ ਤੇ ਇਸ ਤਰ੍ਹਾਂ ਹਮਲੇ ਕਰਨਾ? ਸੋ ਹੋਰ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ ਮੂੰਹ ਨਾਲ ਗੱਲ ਕਰਨ ਕਹਿ।
ਉਹਨਾਂ ਨੇ ਅੱਜ ਐ ਹਮਲਾ ਕੀਤਾ, ਕਿਸੇ ਕੋਈ ਟੈਰਰਿਸਟ ਤੇ ਵੀ ਨਹੀਂ ਹਮਲਾ ਕਰਦਾ, ਜਿਵੇਂ ਉਹਨੂੰ ਖਿੱਚਦੇ ਸੀ, ਘੁੱਟਦੇ ਸੀ ਡੰਡਿਆਂ ਨਾਲ। ਉਹ ਮੈਂ ਇਹਨੂੰ ਪੁੱਛਿਆ ਕੋਈ ਕ੍ਰਿਮੀਨਲ ਆ ਹੈ ਕੋਈ?
ਵੀ ਕੋਈ ਦੋਸ਼ੀ ਹੈ ਕਿਸੇ ਕਿਸਮ ਦਾ, ਤੁਸੀਂ ਇੰਨਾ ਕੁੱਟ ਰਹੇ ਹੋ। ਉਹ ਕਹਿੰਦਾ ਵੀ ਇਹ ਮਤਲਬ ਕੁੰਡਾ ਨਹੀਂ ਖੋਲਿਆ ਇਹਨੇ, ਵੀ ਕੁੰਡਾ ਲੇਟ ਖੋਲਿਆ। ਮੈਂ ਕਿਹਾ ਉਹ ਰਾਤ ਬਲੱਡ ਦੇ ਕੇ ਆਏ ਸੀ ਮੁੰਡਾ ਕਿਸੇ ਨੂੰ, ਬਲੱਡ ਦੇਣ ਕਰਕੇ ਚਲੋ ਲੇਟ ਉੱਠਿਆ ਆਊਗਾ, ਛੇ ਵਜੇ ਕੋਈ ਵੀ ਨਹੀਂ ਉੱਠਦਾ, ਧੁੰਦ ਬਹੁਤ ਹੀ ਠੰਡ ਪੈ ਰਹੀ ਆ। ਪਰ ਫਿਰ ਉਸੀ ਉਦੋਂ ਸਾਹਿਬ ਗਿਆਸਪੁਰਾ ਕੋਲ ਗਏ, ਉਹਨੇ ਕਿਹਾ ਵੀ ਤੁਹਾਨੂੰ ਛੱਡ ਦੇਣਗੇ, ਕੋਈ ਸੁਣਵਾਈ ਨਹੀਂ। ਹੁਣ ਰਾਤ ਦੇ ਅਸੀਂ ਹਸਪੀਟਲ ਖੜੇ ਆ, ਸਾਡੀ ਇੱਥੇ ਜਿਹੜੀ ਬੇਟੀ ਰਾਣੀ ਉਹ ਦਾਖਲ ਆ, ਉਹਦੇ ਵੀ ਸੱਟਾਂ ਮਾਰੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹ ਕਰਦੇ, ਸਾਡੇ ਨਾਲ ਧੱਕੇਸ਼ਾਹੀ ਨਾ ਕੀਤੀ ਜਾਵੇ, ਸਾਨੂੰ ਜੀ ਲੈਣ ਦਿਓ ਜਿਹੜੀ ਜ਼ਿੰਦਗੀ ਜੀਨੇ ਅਸੀਂ, ਜੇ ਸਾਨੂੰ ਦਿਹਾੜੀਆਂ ਕਰਕੇ ਜੀ ਲੈਣ ਦਿਓ, ਕਿਉਂ ਸਾਨੂੰ ਕੁਛ
ਜੇ ਸਾਡੇ ਮੁੰਡੇ ਕੋਲ ਕੁਛ ਨਿਕਲਿਆ ਨਹੀਂ
ਜ਼ਿੰਦਗੀ ਜਹਾਂ ਮੁੰਡਾ ਕੁਛ ਕਰਦਾ, ਸਾਡਾ ਕਿਸੇ ਵੀ ਟੈਸਟ ਜਾਂ ਡੋਪ ਸਾਨੂੰ ਜੋ ਵੀ ਕਹੋਗੇ ਉਹ ਸਜ਼ਾ ਲਾ ਦਾਂਗੇ।
ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹ ਕਹਿਣਾ ਚਾਹੁੰਦਾ ਜੀ, ਮੈਂ ਪਿਸ਼ਾਬ ਕਰਕੇ ਆ ਗਿਆ, ਇਹ ਲਾਲੀ ਸੀਗਾ, ਇਹ ਵੀ ਪਿਸ਼ਾਬ ਕਰਦਾ ਸੀਗਾ। ਇਹਨੂੰ ਕਹਿੰਦਾ ਕੁੰਡਾ ਖੋਲੋ, ਕਹਿੰਦੇ ਕੋਈ ਨਹੀਂ ਬਾਥਰੂਮ ਕਰ ਲੈਂਦੇ, ਮੈਂ ਖੋਲ ਦਿੰਦਾ ਹੈ। ਇੰਨੀ ਦਵਾ ਸਾਡੀ ਉਹਨਾਂ ਬ- ਉਹ ਦਰਵਾਜ਼ਾ ਖੋਲ੍ਹਿਆ, ਇਹ ਖਿੱਚ ਕੇ ਲੈ ਗਏ।
ਕੌਣ ਖਿੱਚ ਕੇ ਲੈ ਗਏ ਜੀ?
ਇਹ ਪੁਲਿਸ ਵਾਲੇ ਨਾਲ ਮੈਡਮਾਂ ਸੀ।
ਕੀ ਕਹਿੰਦੇ ਸੀਗੇ?
ਕਹਿੰਦੇ ਸੀਗੇ ਵੀ ਉਹਨੂੰ ਕਹਿਣਾ ਜਾਂ ਪੁੱਛਣ ਦੀ ਕੀਤੀ ਨਹੀਂ, ਬਸ ਕੁੱਟਦੇ ਲੈ ਗਏ ਜੀ।
ਵੜਦੇ ਸਰ ਬੜਾਂਗਾ
ਵੜਦੇ ਸਾਰੇ ਇਹਨੂੰ ਜੀ ਮੁੰਡੇ ਨੂੰ ਘੜੀਸ ਘੜੀਸ ਕੇ ਮਾਰਿਆ।
ਖਿੱਚ ਖਿੱਚ ਕੇ।
ਤੁਹਾਡਾ ਕੀ ਲੱਗਦਾ ਮੁੰਡਾ ਇਹ?
ਮੁੰਡਾ ਮੇਰਾ ਦੋਹਤਾ।
ਤੁਸੀਂ ਇੱਥੇ ਮਤਲਬ ਆਪਣੀ ਕੁੜੀ ਨਾਨੇ ਕੁੜੀ ਕੋਲ ਆਏ ਹੋਏ ਸੀ?
ਹਾਂਜੀ ਹਾਂਜੀ।
ਜੇ ਮੁੰਡਾ ਇਹ ਗਲਤ ਕੰਮ ਕਰਦਾ ਹੁੰਦਾ।
ਤੁਹਾਡਾ ਨਾਂ ਕੀ ਹੈ?
ਹਾਂਜੀ, ਮੇਰਾ ਨਾਮ ਰਾਖੀ ਹੈ ਜੀ।
ਤੂੰ ਕਹ ਸਰਪੰਚ ਸਾਬਕਾ ਸਰਪੰਚ?
ਸਾਬਕਾ ਸਰਪੰਚ ਨੇ ਆ ਜੀ।
ਸਾਬਕਾ, ਓਕੇ।
ਹਾਂਜੀ, ਤੇ ਮੈਂ ਕਹਿੰਦੀ ਵੀ ਜੇ ਮੁੰਡਾ ਗਲਤ ਕੰਮ ਕਰਦਾ ਹੁੰਦਾ ਫਿਰ ਅਸੀਂ ਆ ਪਬਲਿਕ ਨਹੀਂ ਸੀ ਆਉਂਦੀ ਨਾਲ। ਮੁੰਡਾ ਦੁਕਾਨਦਾਰੀ ਕਰਦਾ, ਆਪਦੀ ਮਿਹਨਤ ਰੋਜੀ ਕਰਦਾ ਤੇ ਰੋਟੀ ਆਪਦੇ ਬੱਚਿਆਂ ਨੂੰ ਖਿਲਾਉਂਦਾ। ਡੇਢ ਕੁ ਸਾਲ ਦਾ ਉਹਦਾ ਜਵਾਕ ਹੈ, ਵੱਡੇ ਆਪਰੇਸ਼ਨ ਵਾਲਾ ਨੂੰਹ ਨੂੰ ਮੈਡਮ ਨੇ ਘੜੀਸਿਆ ਤੇ ਮੁੰਡੇ ਨੂੰ ਤੇ ਇੰਨੀ ਡਾਂਗ ਵਰਸਾਈ ਹੈ ਜੀ, ਵੀਡੀਓ ਤੁਹਾਡੇ ਸਾਹਮਣੇ ਆਜੂ, ਤੁਸੀਂ ਆਪ ਦੇਖ ਸਕਦੇ ਹੋ। ਤੇ ਬਾਕੀ ਮੁੰਡਾ ਇਹੋ ਜਿਹਾ ਕੰਮ ਨਹੀਂ ਕਰਦਾ ਜੀ, ਅਸੀਂ ਤਾਂ ਆਏ ਹਾਂ।
ਇਹਨਾਂ ਨੇ ਧੱਕਾ ਕਰਿਆ।
ਠੀਕ ਹੈ ਜੀ, ਜ਼ਬਰਦਸਤੀ ਇਹਨਾਂ ਨੇ ਧੱਕਾ ਕਰਿਆ, ਹੋਰ ਕੋਈ ਗੱਲ
ਧੱਕਾ ਕਰਿਆ।
ਪੁਲਿਸ ਇਹ ਕਹਿ ਰਹੀ ਆ ਵੀ ਅਹ, ਵੀ ਸਾਡੀ ਉਹਨਾਂ ਨੇ ਕੰਮ 'ਚ ਵਿਘਨ ਪਾਇਆ, ਸਾਨੂੰ ਰੋਕਿਆ ਉਹਨਾਂ ਨੇ।
ਨਹੀਂ ਜੀ, ਅਸੀਂ ਕੋਈ ਵਿਨਕ ਨਹੀਂ ਪਾਇਆ, ਕੁਛ ਨਹੀਂ ਕਰਿਆ। ਬੱਚੇ ਦਾ ਦੁੱਖ ਤਾਂ ਹੁੰਦਾ ਜੀ, ਐ ਜ਼ਰੂਰ ਮਿੰਨਤਾਂ ਤਰਲੇ ਕਰੇ ਨੇ ਵੀ ਭਾਈ ਛੱਡ ਦੋ, ਕੋਈ ਗੱਲ ਨਹੀਂ, ਵੀ ਬੱਚਾ ਇਹੋ ਜਿਹਾ ਨਹੀਂ ਕੰਮ ਕਰਦਾ। ਹੋਰ ਅਸੀਂ ਕੁਛ ਨਹੀਂ ਕਿਹਾ ਹੈਗਾ ਪਰ ਇਹਨਾਂ ਨੇ ਛੱਡਿਆ ਨਹੀਂ ਹੈਗਾ, ਪਰ ਡਾਂਗ ਪੂਰੀ ਵਰਸਾਈ ਹੈ ਤੇ ਵੀਡੀਓ ਤੁਹਾਡੇ ਸਾਹਮਣੇ ਆਜੂ ਤੇ ਤੁਸੀਂ ਉਹ ਦੇਖ ਸਕਦੇ ਹੋ।
ਪਰ ਇਹਨਾਂ ਨੇ ਛੱਡਿਆ ਨਹੀਂ। ਨਜਾਇਜ਼ ਪਰਚਾ ਪਾਤਾ।
ਹਾਂਜੀ, ਨਜਾਇਜ਼ ਪਰਚਾ ਪਾਤਾ।
ਪੁਲਿਸ ਝੂਠ
ਇਹ ਮੁੰਡੇ ਨਾਲ ਨਜਾਇਜ਼ ਹੋਈ ਹੈ ਜੀ, ਝੂਠ ਹੈ ਜੀ।